ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ dainiksavera ਤੇ ਮੈਂ ਹਾਂ ਅੰਮ੍ਰਿਤਪਾਲ ਸਿੰਘ ਬਾਜਵਾ। ਗੱਲ ਕਰਕੇ ਹੜ੍ਹ ਪ੍ਰਭਾਵਿਤ ਖੇਤਰਾਂ ਵਿੱਚ ਜਿੱਥੇ ਸਮਾਜ ਸੇਵੀ ਸੰਸਥਾਵਾਂ ਵੱਡੇ ਪੱਧਰ ਤੇ ਲੋਕਾਂ ਨੂੰ ਬਚਾਉਣ ਵਾਸਤੇ ਲੋਕਾਂ ਦੀ ਦੇਖਭਾਲ ਕਰਨ ਲਈ ਯਤਨ ਕਰ ਰਹੀ ਹੈ, ਉੱਥੇ ਸਮਾਜ ਸੇਵੀ ਸੰਸਥਾ ਦੇ ਨਾਲ ਨਾਲ ਇਤਿਹਾਸਕ Gurdwara Sahib ਦੇ ਬਾਬਾ ਜੀ ਆਏ ਨੇ ਲੰਗਰ ਲੈ ਕੇ, ਜਿਹੜੇ ਪੁਲ ਪੁਖਤਾ ਗੁਰਦੁਆਰਾ ਹਰਗੋਬਿੰਦ ਸਾਹਿਬ ਚਰਨ ਛੋਹ ਪ੍ਰਾਪਤ ਗੁਰਦੁਆਰਾ ਟਾਹਲੀ ਸਾਹਿਬ ਤੋਂ ਲੰਗਰ ਲੈ ਕੇ ਆਏ, ਰੜਾ ਮੰਡ ਦੇ ਵਿੱਚ ਪੁੱਜੇ ਔਰ ਬਾਬਾ ਜੀ ਨਾਲ ਗੱਲਬਾਤ ਕਰਾਂਗੇ ਕਿ ਅੱਜ ਸੰਗਤਾਂ ਜਿਹੜੀਆਂ ਇੱਥੇ ਭੁੱਖੀਆਂ ਪਿਆਸੀਆਂ ਔਰ ਘਰੋਂ ਬੇਘਰ ਹੋ ਕੇ ਬੈਠੀਆਂ ਔਰ ਕੀ ਹਾਲਾਤ ਨੇ। ਔਰ ਜੇਕਰ ਗੱਲ ਕੀਤੀ ਜਾਵੇ ਤਾਂ ਅੱਜ ਉਹਨਾਂ ਵਾਸਤੇ ਇੱਕ ਨੇਕ ਮਿਸ਼ਨ ਦਾ ਉਪਰਾਲਾ ਸੇਵਾ ਦੇ ਵਜੋਂ ਕਰਦਿਆਂ ਯਤਨ ਕੀਤੇ ਜਾ ਰਹੇ। ਬਾਬਾ ਜੀ, ਵਾਹਿ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਕੀ ਕਹਿਣਾ ਚਾਹੋਗੇ, ਹੜ੍ਹ ਪ੍ਰਭਾਵਿਤ ਖੇਤਰਾਂ 'ਚ ਅੱਜ ਲੰਗਰ ਲੈ ਕੇ ਪੁੱਜੇ ਹੋ ਔਰ ਜੋ ਹਾਲਾਤ ਨਜ਼ਰ ਆ ਰਹੇ, ਕੀ ਕਹਿਣਾ ਚਾਹੋਗੇ?
ਇਹ ਕੁਦਰਤ ਦੀ ਕਰੋਪੀ ਆ ਵਾਹਿਗੁਰੂ ਜੀ। ਧੰਨ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਕਿਰਪਾ ਕਰਨ, ਸੰਗਤਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ। ਜੋ ਹੜ੍ਹ ਦੇ ਵਿੱਚ ਮਾਰ ਦੇ ਹੇਠ ਸੰਗਤ ਆਈ ਆ, ਅੱਜ 3-4 ਦਿਨ ਤੋਂ ਸੰਗਤਾਂ ਦੱਸ ਰਿਹਾ ਵੀ ਭੁੱਖੀਆਂ ਪਿਆਸੀਆਂ ਇੱਥੇ ਗੁਰੂ ਘਰ ਵਿੱਚ ਬੈਠੀਆਂ ਨੇ। ਤੇ ਅੱਜ ਗੁਰਦੁਆਰਾ ਪੁਲ ਪੁਖਤਾ ਸਾਹਿਬ ਤੋਂ ਛੇਵੀਂ ਪਾਤਸ਼ਾਹੀ ਗੁਰੂ ਹਰਗੋਬਿੰਦ ਸਾਹਿਬ ਜੀ ਪਾਵਨ ਸਥਾਨਾਂ ਤੋਂ ਬਾਬਾ ਸੁੱਖਾ ਸਿੰਘ ਜੀ ਤੋਂ ਹੈੱਡ ਗ੍ਰੰਥੀ ਗਿਆਨੀ ਜਗਦੀਪ ਸਿੰਘ ਜੀ ਦੇ ਆਦੇਸ਼ਾਂ ਦੇ ਅਨੁਸਾਰ ਅੱਜ ਸੰਗਤਾਂ ਵਾਸਤੇ ਪ੍ਰਸ਼ਾਦਾ ਪਾਣੀ ਲੈ ਕੇ ਆਏ ਆ। ਸਤਿਗੁਰੂ ਜੀ ਅੱਗੇ ਕਿਰਪਾ ਕਰਦੇ ਆ ਕਿ ਮੈਂ ਅਰਦਾਸ ਬੇਨਤੀ ਕਰਦੇ ਹਾਂ ਕਿ ਮਹਾਰਾਜ ਕਿਰਪਾ ਕਰਨ, ਜੋ ਇਹ ਆਫਤ ਆਈ ਹੈ ਕੁਦਰਤੀ ਆਫਤ ਤੋਂ ਬਚਾਉਣ ਤੇ ਸਰਕਾਰਾਂ ਨੂੰ ਵੀ ਇਸ ਚੀਜ਼ ਦੀ ਸੋਚ ਆਵੇ ਤੇ ਅੱਗੇ ਆ ਕੇ ਇਹਨਾਂ ਦੇ ਨਾਲ ਹੱਥ ਦੇ ਨਾਲ ਹੱਥ ਵਟਾਇਆ ਜਾਵੇ। ਵਾਹਿਗੁਰੂ ਜੀ ਕਾ ਖਾਲਸਾ।
ਬਾਬਾ ਜੀ, ਜੋ ਹਾਲਾਤ ਬਣੇ ਹੋਏ ਆ ਉਹਨਾਂ ਹਾਲਾਤਾਂ ਨੂੰ ਲੈ ਕੇ ਕੀ ਕਹਿਣਾ ਚਾਹੋਗੇ? ਹਰ ਸਾਲ ਹੀ ਲੰਗਰ ਲੈ ਕੇ ਤੁਸੀਂ ਇੱਥੇ ਪੁੱਜਦੇ ਹੋ।
ਹਾਂਜੀ ਵਾਹਿਗੁਰੂ, ਇਹ 3-4 ਸਾਲ ਤੋਂ ਲਗਾਤਾਰ ਹੀ ਹਰ ਸਾਲ ਜਦੋਂ ਇਹ ਆਹ ਦਿਨ ਬਰਸਾਤਾਂ ਦੇ ਮੌਸਮ ਆਉਂਦਾ ਆ ਤੇ ਗੁਰੂ ਘਰ ਵੱਲੋਂ ਹਰ ਸਾਲ ਦੇ ਇੱਥੇ 2-3 ਸਾਲ ਤੋਂ ਲਗਾਤਾਰ ਹੀ ਜਿਹੜਾ ਪ੍ਰਸ਼ਾਦੇ ਪਾਣੀ ਦਾ ਪ੍ਰਬੰਧ ਗੁਰੂ ਘਰ ਵੱਲੋਂ ਕੀਤਾ ਜਾਂਦਾ ਆ। ਅੱਜ ਮਹਾਂਪੁਰਸ਼ਾਂ ਨੂੰ ਕੱਲ੍ਹ ਸ਼ਾਮੀ ਇਹਨਾਂ ਨੇ ਸੰਗਤਾਂ ਨੇ ਜਾ ਕੇ ਦੱਸਿਆ ਸੀਗਾ ਤੇ ਅੱਜ ਮਹਾਂਪੁਰਸ਼ਾਂ ਵੱਲੋਂ ਹੁਕਮ ਦੇ ਅਨੁਸਾਰ ਅੱਜ ਸੰਗਤਾਂ ਵਾਸਤੇ ਪ੍ਰਸ਼ਾਦਾ ਪਾਣੀ ਲੈ ਕੇ ਆਏ ਆ ਜੀ। ਵਾਹਿਗੁਰੂ।
ਬਾਬਾ ਜੀ, ਕੀ ਕਹਿਣਾ ਚਾਹੋਗੇ, ਬੇਟ ਖੇਤਰ ਵਿੱਚ ਬਹੁਤ ਸਾਰੀ ਫਸਲ ਵੀ ਮਰਦੀ ਆ, ਲੋਕ ਵੀ ਬੇਘਰੋ ਘਰ ਹੁੰਦੇ ਆ ਔਰ ਉਹਨਾਂ ਦੀ ਬਾਂਹ ਫੜਨ ਵਾਸਤੇ ਸਮਾਜ ਸੇਵੀ ਜਾਂ ਕਹਿ ਲਈਏ ਜਾਂ ਗੁਰੂ ਘਰ ਦੇ ਸੇਵਾਦਾਰ ਜਿਹੜੇ ਅੱਗੇ ਆ ਰਹੇ।
ਇਹ ਆਪਣੇ ਇਲਾਕੇ ਦੇ ਉਦਮ ਕਰਨਾ ਚਾਹੀਦਾ ਕਿ ਹਾਂ ਵੀ ਸਾਰੇ ਇੱਕ ਨਾ ਇੱਕ ਰਲ ਕੇ ਕਰਨ, ਉਦਮ ਕਰਨ ਕਿ ਇਸ ਦਾ ਮੁਸੀਬਤ ਦਾ ਹੱਲ ਕੱਢਿਆ ਜਾ ਸਕੇ। ਤੇ ਬਾਕੀ ਮਹਾਰਾਜ ਕਿਰਪਾ ਕਰਨ ਸਭ ਤੇ, ਪਰਿਵਾਰਾਂ ਤੇ, ਜੀ ਜਾਨ ਤਾਂ ਸਭ ਦਾ ਭਲਾ ਕਰੇ। ਤੇ
ਧੰਨਵਾਦ ਬਾਈ, ਖਾਲਸਾ ਫਤਿਹ। ਸੋ ਇਹ ਸਨ ਗੁਰਦੁਆਰਾ ਪੁਲ ਪੁਖਤਾ ਸਾਹਿਬ ਤੋਂ ਜਿਹੜੀਆਂ ਸੰਗਤਾਂ ਪੁੱਜੀਆਂ ਨੇ ਬਾਬਾ ਜਗਤਾਰ ਸਿੰਘ ਦੀ ਰਹਿਨਮਾਈ ਹੇਠ ਔਰ ਬਾਬਾ ਜਗਦੀਪ ਸਿੰਘ ਬੁਰਜ ਦੀ ਅਗਵਾਈ ਦੇ ਵਿੱਚ ਜਿਹੜਾ ਇੱਕ ਲੰਗਰ ਪ੍ਰਥਾ ਗੁਰੂ ਸਾਹਿਬ ਨੇ ਚਲਾਈ ਸੀਗੀ, ਉਹ ਗੁਰੂ ਸਾਹਿਬ ਦੇ ਲੰਗਰ ਪ੍ਰਥਾ ਜਿਹੜੀ ਅੱਜ ਹੜ੍ਹ ਪੀੜਤਾਂ ਦੇ ਖੇਤਰਾਂ ਵਿੱਚ ਪੁੱਜਦੀ ਨਜ਼ਰ ਆ ਰਹੀ ਹੈ। ਜੇਕਰ ਗੱਲ ਕੀਤੀ ਜਾਵੇ ਤਾਂ ਲੰਗਰ ਜਿਹੜੇ ਲਿਆਂਦੇ ਗਏ ਆ, ਵੱਡੀ ਤਾਦਾਦ ਵਿੱਚ ਸੰਗਤਾਂ ਨੂੰ ਜਿਹੜਾ ਇਹ ਲੰਗਰ ਛਕਾਇਆ ਜਾਵੇਗਾ ਔਰ ਜਿਹੜਾ ਔਰ ਸਰਬੱਤ ਦੇ ਭਲੇ ਦੀ ਕਾਮਨਾ ਕਰਦੇ ਜਿਹੜੇ ਲੰਗਰ ਛਕਾਏ ਜਾ ਰਹੇ, ਉਸ ਨੂੰ ਲੈ ਕੇ ਜੋ ਹਰ ਇੱਕ ਲੋਕਾਂ ਵੱਲੋਂ ਜਿਹੜੀ ਇਸ ਦੀ ਸ਼ਲਾਘਾ ਕੀਤੀ ਜਾ ਰਹੀ ਹੈ। ਤੁਸੀਂ ਦੇਖ ਰਹੇ ਹੋ dainiksavera ਤੇ ਮੈਂ ਹਾਂ ਅੰਮ੍ਰਿਤਪਾਲ ਸਿੰਘ ਬਾਜਵਾ, ਟਾਂਡਾ ਉੜਮੁੜ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ dainiksavera ਤੇ ਮੈਂ ਅੰਮ੍ਰਿਤਪਾਲ ਸਿੰਘ ਬਾਜਵਾ। ਗੱਲ ਕਰਕੇ ਹੜ੍ਹ ਪ੍ਰਭਾਵਿਤ ਖੇਤਰਾਂ ਵਿੱਚ ਜਿੱਥੇ ਸਮਾਜ ਸੇਵੀ ਸੰਸਥਾਵਾਂ ਵੱਡੇ ਪੱਧਰ ਤੇ ਲੋਕਾਂ ਨੂੰ ਬਚਾਉਣ ਵਾਸਤੇ, ਲੋਕਾਂ ਦੀ ਦੇਖਭਾਲ ਕਰਨ ਲਈ ਯਤਨ ਕਰ ਰਹੀ ਹੈ, ਉੱਥੇ ਸਮਾਜ ਸੇਵੀ ਸੰਸਥਾ ਦੇ ਨਾਲ ਨਾਲ ਇਤਿਹਾਸਕ Gurdwara Sahib ਦੇ ਬਾਬਾ ਜੀ ਆਏ ਨੇ ਲੰਗਰ ਲੈ ਕੇ, ਜਿਹੜੇ ਪੁਲ ਪੁਖਤਾ ਗੁਰਦੁਆਰਾ ਹਰਗੋਬਿੰਦ ਸਾਹਿਬ ਚਰਨ ਛੋਹ ਪ੍ਰਾਪਤ ਗੁਰਦੁਆਰਾ ਟਾਹਲੀ ਸਾਹਿਬ ਤੋਂ ਲੰਗਰ ਲੈ ਕੇ ਆਏ, ਰੜਾ ਮੰਡ ਦੇ ਵਿੱਚ ਪੁੱਜੇ ਔਰ ਬਾਬਾ ਜੀ ਨਾਲ ਗੱਲਬਾਤ ਕਰਾਂਗੇ ਕਿ ਅੱਜ ਸੰਗਤਾਂ ਜਿਹੜੀਆਂ ਇੱਥੇ ਭੁੱਖੀਆਂ ਪਿਆਸੀਆਂ ਔਰ ਘਰੋਂ ਬੇਘਰ ਹੋ ਕੇ ਬੈਠੀਆਂ ਔਰ ਕੀ ਹਾਲਾਤ ਨੇ। ਔਰ ਜੇਕਰ ਗੱਲ ਕੀਤੀ ਜਾਵੇ ਤਾਂ ਅੱਜ ਉਹਨਾਂ ਵਾਸਤੇ ਇੱਕ ਨੇਕ ਮਿਸ਼ਨ ਦਾ ਉਪਰਾਲਾ ਸੇਵਾ ਦੇ ਵਜੋਂ ਕਰਦਿਆਂ ਯਤਨ ਕੀਤੇ ਜਾ ਰਹੇ। ਬਾਬਾ ਜੀ, ਵਾਹਿ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਕੀ ਕਹਿਣਾ ਚਾਹੋਗੇ, ਹੜ੍ਹ ਪ੍ਰਭਾਵਿਤ ਖੇਤਰਾਂ 'ਚ ਅੱਜ ਲੰਗਰ ਲੈ ਕੇ ਪੁੱਜੇ ਹੋ ਔਰ ਜੋ ਹਾਲਾਤ ਨਜ਼ਰ ਆ ਰਹੇ, ਕੀ ਕਹਿਣਾ ਚਾਹੋਗੇ?
ਇਹ ਕੁਦਰਤ ਦੀ ਕਰੋਪੀ ਆ ਵਾਹਿਗੁਰੂ ਜੀ। ਧੰਨ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਕਿਰਪਾ ਕਰਨ, ਸੰਗਤਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ। ਜੋ ਹੜ੍ਹ ਦੇ ਵਿੱਚ ਮਾਰ ਦੇ ਹੇਠ ਸੰਗਤ ਆਈ ਆ, ਅੱਜ 3-4 ਦਿਨ ਤੋਂ ਸੰਗਤਾਂ ਦੱਸ ਰਿਹਾ ਵੀ ਭੁੱਖੀਆਂ ਪਿਆਸੀਆਂ ਇੱਥੇ ਗੁਰੂ ਘਰ ਵਿੱਚ ਬੈਠੀਆਂ ਨੇ। ਤੇ ਅੱਜ ਗੁਰਦੁਆਰਾ ਪੁਲ ਪੁਖਤਾ ਸਾਹਿਬ ਤੋਂ ਛੇਵੀਂ ਪਾਤਸ਼ਾਹੀ ਗੁਰੂ ਹਰਗੋਬਿੰਦ ਸਾਹਿਬ ਜੀ ਪਾਵਨ ਸਥਾਨਾਂ ਤੋਂ ਬਾਬਾ ਸੁੱਖਾ ਸਿੰਘ ਜੀ ਤੋਂ ਹੈੱਡ ਗ੍ਰੰਥੀ ਗਿਆਨੀ ਜਗਦੀਪ ਸਿੰਘ ਜੀ ਦੇ ਆਦੇਸ਼ਾਂ ਦੇ ਅਨੁਸਾਰ ਅੱਜ ਸੰਗਤਾਂ ਵਾਸਤੇ ਪ੍ਰਸ਼ਾਦਾ ਪਾਣੀ ਲੈ ਕੇ ਆਏ ਆ। ਸਤਿਗੁਰੂ ਜੀ ਅੱਗੇ ਕਿਰਪਾ ਕਰਦੇ ਆ ਕਿ ਮੈਂ ਅਰਦਾਸ ਬੇਨਤੀ ਕਰਦੇ ਹਾਂ ਕਿ ਮਹਾਰਾਜ ਕਿਰਪਾ ਕਰਨ, ਜੋ ਇਹ ਆਫਤ ਆਈ ਹੈ ਕੁਦਰਤੀ ਆਫਤ ਤੋਂ ਬਚਾਉਣ ਤੇ ਸਰਕਾਰਾਂ ਨੂੰ ਵੀ ਇਸ ਚੀਜ਼ ਦੀ ਸੋਚ ਆਵੇ ਤੇ ਅੱਗੇ ਆ ਕੇ ਇਹਨਾਂ ਦੇ ਨਾਲ ਹੱਥ ਦੇ ਨਾਲ ਹੱਥ ਵਟਾਇਆ ਜਾਵੇ। ਵਾਹਿਗੁਰੂ ਜੀ ਕਾ ਖਾਲਸਾ।
ਬਾਬਾ ਜੀ, ਜੋ ਹਾਲਾਤ ਬਣੇ ਹੋਏ ਆ ਉਹਨਾਂ ਹਾਲਾਤਾਂ ਨੂੰ ਲੈ ਕੇ ਕੀ ਕਹਿਣਾ ਚਾਹੋਗੇ? ਹਰ ਸਾਲ ਹੀ ਲੰਗਰ ਲੈ ਕੇ ਤੁਸੀਂ ਇੱਥੇ ਪੁੱਜਦੇ ਹੋ।
ਹਾਂਜੀ ਵਾਹਿਗੁਰੂ ਦੇ 3-4 ਸਾਲ ਤੋਂ ਲਗਾਤਾਰ ਹੀ ਹਰ ਸਾਲ ਜਦੋਂ ਇਹ ਆਹ ਦਿਨ ਬਰਸਾਤਾਂ ਦੇ ਮੌਸਮ ਆਉਂਦਾ ਆ ਤੇ ਗੁਰੂ ਘਰ ਵੱਲੋਂ ਹਰ ਸਾਲ ਦੇ ਇੱਥੇ 2-3 ਸਾਲ ਤੋਂ ਲਗਾਤਾਰ ਹੀ ਜਿਹੜਾ ਪ੍ਰਸ਼ਾਦੇ ਪਾਣੀ ਦਾ ਪ੍ਰਬੰਧ ਗੁਰੂ ਘਰ ਵੱਲੋਂ ਕੀਤਾ ਜਾਂਦਾ ਆ। ਅੱਜ ਮਹਾਂਪੁਰਸ਼ਾਂ ਨੂੰ ਕੱਲ੍ਹ ਸ਼ਾਮੀ ਇਹਨਾਂ ਨੇ ਸੰਗਤਾਂ ਨੇ ਜਾ ਕੇ ਦੱਸਿਆ ਸੀਗਾ ਤੇ ਅੱਜ ਮਹਾਂਪੁਰਸ਼ਾਂ ਵੱਲੋਂ ਹੁਕਮ ਦੇ ਅਨੁਸਾਰ ਅੱਜ ਸੰਗਤਾਂ ਵਾਸਤੇ ਪ੍ਰਸ਼ਾਦਾ ਪਾਣੀ ਲੈ ਕੇ ਆਏ ਆ ਜੀ। ਵਾਹਿਗੁਰੂ।
ਬਾਬਾ ਜੀ, ਕੀ ਕਹਿਣਾ ਚਾਹੋਗੇ, ਬੇਟ ਖੇਤਰ ਵਿੱਚ ਬਹੁਤ ਸਾਰੀ ਫਸਲ ਵੀ ਮਰਦੀ ਆ, ਲੋਕ ਵੀ ਬੇਘਰੋ ਘਰ ਹੁੰਦੇ ਆ ਔਰ ਉਹਨਾਂ ਦੀ ਬਾਂਹ ਫੜਨ ਵਾਸਤੇ ਸਮਾਜ ਸੇਵੀ ਜਾਂ ਕਹਿ ਲਈਏ ਜਾਂ ਗੁਰੂ ਘਰ ਦੇ ਸੇਵਾਦਾਰ ਜਿਹੜੇ ਅੱਗੇ ਆ ਰਹੇ।
ਇਹ ਆਪਣੇ ਇਲਾਕੇ ਦੇ ਉਦਮ ਕਰਨਾ ਚਾਹੀਦਾ ਕਿ ਹਾਂ ਵੀ ਸਾਰੇ ਇੱਕ ਨਾ ਇੱਕ ਰਲ ਕੇ ਕਰਨ, ਉਦਮ ਕਰਨ ਕਿ ਇਸ ਦਾ ਮੁਸੀਬਤ ਦਾ ਹੱਲ ਕੱਢਿਆ ਜਾ ਸਕੇ ਤੇ ਬਾਕੀ ਮਹਾਰਾਜ ਕਿਰਪਾ ਕਰਨ ਸਭ ਤੇ, ਪਰਿਵਾਰਾਂ ਤੇ, ਜੀ ਜਾਨ ਤਾਂ ਸਭ ਦਾ ਭਲਾ ਕਰੇ। ਤੇ ਵਾਹਿਗੁਰੂ ਜੀ ਕਾ
ਧੰਨਵਾਦ ਬਾਈ, ਖਾਲਸਾ ਫਤਿਹ। ਸੋ ਇਹ ਸਨ ਗੁਰਦੁਆਰਾ ਪੁਲ ਪੁਖਤਾ ਸਾਹਿਬ ਤੋਂ ਜਿਹੜੀਆਂ ਸੰਗਤਾਂ ਪੁੱਜੀਆਂ ਨੇ ਬਾਬਾ ਜਗਤਾਰ ਸਿੰਘ ਦੀ ਰਹਿਨਮਾਈ ਹੇਠ ਔਰ ਬਾਬਾ ਜਗਦੀਪ ਸਿੰਘ ਬੁਰਜ ਦੀ ਅਗਵਾਈ ਦੇ ਵਿੱਚ ਜਿਹੜਾ ਇੱਕ ਲੰਗਰ ਪ੍ਰਥਾ ਗੁਰੂ ਸਾਹਿਬ ਨੇ ਚਲਾਈ ਸੀਗੀ, ਉਹ ਗੁਰੂ ਸਾਹਿਬ ਦੇ ਲੰਗਰ ਪ੍ਰਥਾ ਜਿਹੜੀ ਅੱਜ ਹੜ੍ਹ ਪੀੜਤਾਂ ਦੇ ਖੇਤਰਾਂ ਵਿੱਚ ਪੁੱਜਦੀ ਨਜ਼ਰ ਆ ਰਹੀ ਹੈ। ਜੇਕਰ ਗੱਲ ਕੀਤੀ ਜਾਵੇ ਤਾਂ ਲੰਗਰ ਜਿਹੜੇ ਲਿਆਂਦੇ ਗਏ ਆ, ਵੱਡੀ ਤਾਦਾਦ ਵਿੱਚ ਸੰਗਤਾਂ ਨੂੰ ਜਿਹੜਾ ਇਹ ਲੰਗਰ ਛਕਾਇਆ ਜਾਵੇਗਾ ਔਰ ਜਿਹੜਾ ਔਰ ਸਰਬੱਤ ਦੇ ਭਲੇ ਦੀ ਕਾਮਨਾ ਕਰਦੇ ਜਿਹੜੇ ਲੰਗਰ ਛਕਾਏ ਜਾ ਰਹੇ, ਉਸ ਨੂੰ ਲੈ ਕੇ ਜੋ ਹਰ ਇੱਕ ਲੋਕਾਂ ਵੱਲੋਂ ਜਿਹੜੀ ਇਸ ਦੀ ਸ਼ਲਾਘਾ ਕੀਤੀ ਜਾ ਰਹੀ ਹੈ। ਤੁਸੀਂ ਦੇਖ ਰਹੇ ਹੋ dainiksavera ਤੇ ਮੈਂ ਅੰਮ੍ਰਿਤਪਾਲ ਸਿੰਘ ਬਾਜਵਾ, ਟਾਂਡਾ ਉੜਮੁੜ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ dainiksavera ਤੇ ਮੈਂ ਅੰਮ੍ਰਿਤਪਾਲ ਸਿੰਘ ਬਾਜਵਾ। ਗੱਲ ਕਰਕੇ ਹੜ੍ਹ ਪ੍ਰਭਾਵਿਤ ਖੇਤਰਾਂ ਵਿੱਚ ਜਿੱਥੇ ਸਮਾਜ ਸੇਵੀ ਸੰਸਥਾਵਾਂ ਵੱਡੇ ਪੱਧਰ ਤੇ ਲੋਕਾਂ ਨੂੰ ਬਚਾਉਣ ਵਾਸਤੇ, ਲੋਕਾਂ ਦੀ ਦੇਖਭਾਲ ਕਰਨ ਲਈ ਯਤਨ ਕਰ ਰਹੀ ਹੈ, ਉੱਥੇ ਸਮਾਜ ਸੇਵੀ ਸੰਸਥਾ ਦੇ ਨਾਲ ਨਾਲ ਇਤਿਹਾਸਕ Gurdwara Sahib ਦੇ ਬਾਬਾ ਜੀ ਆਏ ਨੇ ਲੰਗਰ ਲੈ ਕੇ, ਜਿਹੜੇ ਪੁਲ ਪੁਖਤਾ ਗੁਰਦੁਆਰਾ ਹਰਗੋਬਿੰਦ ਸਾਹਿਬ ਚਰਨ ਛੋਹ ਪ੍ਰਾਪਤ ਗੁਰਦੁਆਰਾ ਟਾਹਲੀ ਸਾਹਿਬ ਤੋਂ ਲੰਗਰ ਲੈ ਕੇ ਆਏ, ਰੜਾ ਮੰਡ ਦੇ ਵਿੱਚ ਪੁੱਜੇ ਔਰ ਬਾਬਾ ਜੀ ਨਾਲ ਗੱਲਬਾਤ ਕਰਾਂਗੇ ਕਿ ਅੱਜ ਸੰਗਤਾਂ ਜਿਹੜੀਆਂ ਇੱਥੇ ਭੁੱਖੀਆਂ ਪਿਆਸੀਆਂ ਔਰ ਘਰੋਂ ਬੇਘਰ ਹੋ ਕੇ ਬੈਠੀਆਂ ਔਰ ਕੀ ਹਾਲਾਤ ਨੇ। ਔਰ ਜੇਕਰ ਗੱਲ ਕੀਤੀ ਜਾਵੇ ਤਾਂ ਅੱਜ ਉਹਨਾਂ ਵਾਸਤੇ ਇੱਕ ਨੇਕ ਮਿਸ਼ਨ ਦਾ ਉਪਰਾਲਾ ਸੇਵਾ ਦੇ ਵਜੋਂ ਕਰਦਿਆਂ ਯਤਨ ਕੀਤੇ ਜਾ ਰਹੇ। ਬਾਬਾ ਜੀ, ਵਾਹਿ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਕੀ ਕਹਿਣਾ ਚਾਹੋਗੇ, ਹੜ੍ਹ ਪ੍ਰਭਾਵਿਤ ਖੇਤਰਾਂ 'ਚ ਅੱਜ ਲੰਗਰ ਲੈ ਕੇ ਪੁੱਜੇ ਹੋ ਔਰ ਜੋ ਹਾਲਾਤ ਨਜ਼ਰ ਆ ਰਹੇ, ਕੀ ਕਹਿਣਾ ਚਾਹੋਗੇ?
ਇਹ ਕੁਦਰਤ ਦੀ ਕਰੋਪੀ ਆ ਵਾਹਿਗੁਰੂ ਜੀ। ਧੰਨ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਕਿਰਪਾ ਕਰਨ, ਸੰਗਤਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ। ਜੋ ਹੜ੍ਹ ਦੇ ਵਿੱਚ ਮਾਰ ਦੇ ਹੇਠ ਸੰਗਤ ਆਈ ਆ, ਅੱਜ 3-4 ਦਿਨ ਤੋਂ ਸੰਗਤਾਂ ਦੱਸ ਰਿਹਾ ਵੀ ਭੁੱਖੀਆਂ ਪਿਆਸੀਆਂ ਇੱਥੇ ਗੁਰੂ ਘਰ ਵਿੱਚ ਬੈਠੀਆਂ ਨੇ। ਤੇ ਅੱਜ ਗੁਰਦੁਆਰਾ ਪੁਲ ਪੁਖਤਾ ਸਾਹਿਬ ਤੋਂ ਛੇਵੀਂ ਪਾਤਸ਼ਾਹੀ ਗੁਰੂ ਹਰਗੋਬਿੰਦ ਸਾਹਿਬ ਜੀ ਪਾਵਨ ਸਥਾਨਾਂ ਤੋਂ ਬਾਬਾ ਸੁੱਖਾ ਸਿੰਘ ਜੀ ਤੋਂ ਹੈੱਡ ਗ੍ਰੰਥੀ ਗਿਆਨੀ ਜਗਦੀਪ ਸਿੰਘ ਜੀ ਦੇ ਆਦੇਸ਼ਾਂ ਦੇ ਅਨੁਸਾਰ ਅੱਜ ਸੰਗਤਾਂ ਵਾਸਤੇ ਪ੍ਰਸ਼ਾਦਾ ਪਾਣੀ ਲੈ ਕੇ ਆਏ ਆ। ਸਤਿਗੁਰੂ ਜੀ ਅੱਗੇ ਕਿਰਪਾ ਕਰਦੇ ਆ ਕਿ ਮੈਂ ਅਰਦਾਸ ਬੇਨਤੀ ਕਰਦੇ ਹਾਂ ਕਿ ਮਹਾਰਾਜ ਕਿਰਪਾ ਕਰਨ, ਜੋ ਇਹ ਆਫਤ ਆਈ ਹੈ ਕੁਦਰਤੀ ਆਫਤ ਤੋਂ ਬਚਾਉਣ ਤੇ ਸਰਕਾਰਾਂ ਨੂੰ ਵੀ ਇਸ ਚੀਜ਼ ਦੀ ਸੋਚ ਆਵੇ ਤੇ ਅੱਗੇ ਆ ਕੇ ਇਹਨਾਂ ਦੇ ਨਾਲ ਹੱਥ ਦੇ ਨਾਲ ਹੱਥ ਵਟਾਇਆ ਜਾਵੇ। ਵਾਹਿਗੁਰੂ ਜੀ ਕਾ ਖਾਲਸਾ।
ਬਾਬਾ ਜੀ, ਜੋ ਹਾਲਾਤ ਬਣੇ ਹੋਏ ਆ ਉਹਨਾਂ ਹਾਲਾਤਾਂ ਨੂੰ ਲੈ ਕੇ ਕੀ ਕਹਿਣਾ ਚਾਹੋਗੇ? ਹਰ ਸਾਲ ਹੀ ਲੰਗਰ ਲੈ ਕੇ ਤੁਸੀਂ ਇੱਥੇ ਪੁੱਜਦੇ ਹੋ।
ਹਾਂਜੀ ਵਾਹਿਗੁਰੂ, ਇਹ 3-4 ਸਾਲ ਤੋਂ ਲਗਾਤਾਰ ਹੀ ਹਰ ਸਾਲ ਜਦੋਂ ਇਹ ਆਹ ਦਿਨ ਬਰਸਾਤਾਂ ਦੇ ਮੌਸਮ ਆਉਂਦਾ ਆ ਤੇ ਗੁਰੂ ਘਰ ਵੱਲੋਂ ਹਰ ਸਾਲ ਦੇ ਇੱਥੇ 2-3 ਸਾਲ ਤੋਂ ਲਗਾਤਾਰ ਹੀ ਜਿਹੜਾ ਪ੍ਰਸ਼ਾਦੇ ਪਾਣੀ ਦਾ ਪ੍ਰਬੰਧ ਗੁਰੂ ਘਰ ਵੱਲੋਂ ਕੀਤਾ ਜਾਂਦਾ ਆ। ਅੱਜ ਮਹਾਂਪੁਰਸ਼ਾਂ ਨੂੰ ਕੱਲ੍ਹ ਸ਼ਾਮੀ ਇਹਨਾਂ ਨੇ ਸੰਗਤਾਂ ਨੇ ਜਾ ਕੇ ਦੱਸਿਆ ਸੀਗਾ ਤੇ ਅੱਜ ਮਹਾਂਪੁਰਸ਼ਾਂ ਵੱਲੋਂ ਹੁਕਮ ਦੇ ਅਨੁਸਾਰ ਅੱਜ ਸੰਗਤਾਂ ਵਾਸਤੇ ਪ੍ਰਸ਼ਾਦਾ ਪਾਣੀ ਲੈ ਕੇ ਆਏ ਆ ਜੀ। ਵਾਹਿਗੁਰੂ।
ਬਾਬਾ ਜੀ, ਕੀ ਕਹਿਣਾ ਚਾਹੋਗੇ, ਬੇਟ ਖੇਤਰ ਵਿੱਚ ਬਹੁਤ ਸਾਰੀ ਫਸਲ ਵੀ ਮਰਦੀ ਆ, ਲੋਕ ਵੀ ਬੇਘਰੋ ਘਰ ਹੁੰਦੇ ਆ ਔਰ ਉਹਨਾਂ ਦੀ ਬਾਂਹ ਫੜਨ ਵਾਸਤੇ ਸਮਾਜ ਸੇਵੀ ਜਾਂ ਕਹਿ ਲਈਏ ਜਾਂ ਗੁਰੂ ਘਰ ਦੇ ਸੇਵਾਦਾਰ ਜਿਹੜੇ ਅੱਗੇ ਆ ਰਹੇ।
ਇਹ ਆਪਣੇ ਇਲਾਕੇ ਦੇ ਉੱਦਮ ਕਰਨਾ ਚਾਹੀਦਾ ਕਿ ਹਾਂ ਵੀ ਸਾਰੇ ਇੱਕ ਨਾ ਇੱਕ ਰਲ ਕੇ ਕਰਨ, ਉੱਦਮ ਕਰਨ ਕਿ ਇਸ ਦਾ ਮੁਸੀਬਤ ਦਾ ਹੱਲ ਕੱਢਿਆ ਜਾ ਸਕੇ। ਅਤੇ ਬਾਕੀ ਮਹਾਰਾਜ ਕਿਰਪਾ ਕਰਨ ਸਭ 'ਤੇ, ਪਰਿਵਾਰਾਂ 'ਤੇ, ਜੀ ਜਾਨ ਤਾਂ ਸਭ ਦਾ ਭਲਾ ਕਰੇ। ਤੇ ਵਾਹਿਗੁਰੂ ਜੀ ਕਾ
ਧੰਨਵਾਦ ਬਾਈ, ਖਾਲਸਾ ਫਤਿਹ। ਸੋ ਇਹ ਸਨ ਗੁਰਦੁਆਰਾ ਪੁਲ ਪੁਖਤਾ ਸਾਹਿਬ ਤੋਂ ਜਿਹੜੀਆਂ ਸੰਗਤਾਂ ਪੁੱਜੀਆਂ ਨੇ ਬਾਬਾ ਜਗਤਾਰ ਸਿੰਘ ਦੀ ਰਹਿਨਮਾਈ ਹੇਠ ਔਰ ਬਾਬਾ ਜਗਦੀਪ ਸਿੰਘ ਬੁਰਜ ਦੀ ਅਗਵਾਈ ਦੇ ਵਿੱਚ ਜਿਹੜਾ ਇੱਕ ਲੰਗਰ ਪ੍ਰਥਾ ਗੁਰੂ ਸਾਹਿਬ ਨੇ ਚਲਾਈ ਸੀਗੀ, ਉਹ ਗੁਰੂ ਸਾਹਿਬ ਦੇ ਲੰਗਰ ਪ੍ਰਥਾ ਜਿਹੜੀ ਅੱਜ ਹੜ੍ਹ ਪੀੜਤਾਂ ਦੇ ਖੇਤਰਾਂ ਵਿੱਚ ਪੁੱਜਦੀ ਨਜ਼ਰ ਆ ਰਹੀ ਹੈ। ਜੇਕਰ ਗੱਲ ਕੀਤੀ ਜਾਵੇ ਤਾਂ ਲੰਗਰ ਜਿਹੜੇ ਲਿਆਂਦੇ ਗਏ ਆ, ਵੱਡੀ ਤਾਦਾਦ ਵਿੱਚ ਸੰਗਤਾਂ ਨੂੰ ਜਿਹੜਾ ਇਹ ਲੰਗਰ ਛਕਾਇਆ ਜਾਵੇਗਾ ਔਰ ਜਿਹੜਾ ਔਰ ਸਰਬੱਤ ਦੇ ਭਲੇ ਦੀ ਕਾਮਨਾ ਕਰਦੇ ਜਿਹੜੇ ਲੰਗਰ ਛਕਾਏ ਜਾ ਰਹੇ, ਉਸ ਨੂੰ ਲੈ ਕੇ ਜੋ ਹਰ ਇੱਕ ਲੋਕਾਂ ਵੱਲੋਂ ਜਿਹੜੀ ਇਸ ਦੀ ਸ਼ਲਾਘਾ ਕੀਤੀ ਜਾ ਰਹੀ ਹੈ। ਤੁਸੀਂ ਦੇਖ ਰਹੇ ਹੋ dainiksavera ਤੇ ਮੈਂ ਅੰਮ੍ਰਿਤਪਾਲ ਸਿੰਘ ਬਾਜਵਾ, ਟਾਂਡਾ ਉੜਮੁੜ।